ਗ੍ਰਾਮ ਜਿਹੜਾ ਹੈਗਾ ਵਧੀਆ ਕੁਆਲਿਟੀ ਦਾ dairy premix, 100 gram buffer, 50 gram toxin binder ਤੇ 25 ਗ੍ਰਾਮ ਕਾਲਾ ਨਮਕ, ਇਹ ਪਾਓ। ਦੇਖੋ, ਝੋਟੀ ਵੈੜੀ ਤਾਂ ਗੱਲ ਇਹ ਹੈ ਵੀ ਜੇ ਨਾ ਰਹੂ, ਉਹ ਹੈ ਤਾਂ 15-20 ਹਜ਼ਾਰ ਦੀ ਹੈ, ਫਿਰ ਜੇ ਕੱਟੇ ਵਾਲਿਆਂ ਨੂੰ ਫੜਾਉਣੀ ਪਈ। ਦੇਖੋ, ਬੈੜੀਆਂ ਤਾਂ ਜਿਹੜੀਆਂ ਹੈਗੀਆਂ ਨਾ, ਗਊਸ਼ਾਲਾ ਛੱਡਣ ਵਾਸਤੇ ਸਾਨੂੰ 5000 ਰੁਪਇਆ ਦੇ ਕੇ ਆਉਣਾ ਪੈਂਦਾ ਤੇ 2000 ਰੁਪਏ ਟੈਂਪੂ ਵਾਲਾ ਲੈਂਦਾ। ਇਹ ਬਹੁਤ ਵੱਡਾ ਮਸਲਾ ਹੈ। ਮੈਂ ਲੋਕਾਂ ਨੂੰ ਬਾਰ-ਬਾਰ ਦੱਸਦਾ ਵੀ ਇਹ ਗਲਤੀਆਂ ਅਸੀਂ ਕਰਨੀਆਂ ਬੰਦ ਕਰੀਏ। ਝੋਟੀ ਵਹਿੜੀ ਸਾਡੀ ਲੱਖ ਰੁਪਈਏ 'ਚ ਹੀ ਤਿਆਰ ਹੋਣੀ ਹੈ, ਲੱਖ ਰੁਪਏ ਤੋਂ ਉੱਪਰ ਹੀ ਲੱਗ ਜਾਂਦਾ ਝੋਟੀ ਦਾ ਤਾਂ। ਪਰ ਗੱਲ ਇਹ ਹੈ, ਜਿਹੜੀ ਤੁਸੀਂ ਇਦਾਂ ਤਿਆਰ ਕਰੋਗੇ, ਜਿਹਨੂੰ ਤੁਸੀਂ 10 ਥੈਲੇ HEIFER FEED ਦੇ ਖਵਾਓਗੇ, ਉਹ ਤੁਹਾਡੇ ਸੂਏ ਵੀ 5-7 ਦੇ ਕੇ ਜਾਊਗੀ। ਮੇਨ ਗੱਲ ਇਹ ਹੈ ਵੀ ਜੇ ਨਾ ਉਹਨੇ ਸੂਏ ਦਿੱਤੇ ਤਾਂ ਫਿਰ ਦੇਖੋ ਕੀ ਬਣਨਾ ਉਹਦਾ। ਇਸ ਕਰਕੇ HEIFER FEED ਹੀ ਹੱਲ ਹੈ, ਕੋਈ ਪਾਊਡਰ ਪੂਡਰ ਦੇ ਕੋਈ ਹੱਲ ਨਹੀਂ। ਇਹ ਜਿਹੜੇ ਪਾਊਡਰ ਆਪਾਂ ਦੱਸਿਆ, ਇਹ ਜ਼ਰੂਰੀ ਖੁਰਾਕ ਹੈ, ਇਹ ਚੋਂ ਕੋਈ ਵੀ ਦਵਾਈ ਨਹੀਂ ਹੈਗੀ। ਸੋ ਇਹ ਚੀਜ਼ਾਂ ਦੇਣੀਆਂ ਯਕੀਨੀ ਬਣਾਓ।